ਕੇ ਵੀ ਆਉਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਇਹ ਜਗ੍ਹਾ ਉਹ ਨਹੀਂ ਉਹਨਾਂ ਨੂੰ ਪ੍ਰੋਪਰ ਮਿਲਦੀ ਜਦੋਂ
ਮੈਂ ਤੁਹਾਨੂੰ ਦੱਸਦਾ ਜੀ, ਅਸਲ ਦੇ ਵਿੱਚ ਤੁਸੀਂ ਪੁਰਾਣੇ ਸਮੇਂ 'ਚ ਦੇਖਿਆ ਹੋਊਗਾ, ਇਹ ਹੁਣ ਜਿਹੜੀ ਬੱਕਰੀਆਂ ਦੀ ਮੰਡੀ ਸਿਰਫ ਥੋੜੇ ਸਾਲਾਂ ਤੋਂ ਲੱਗਣੀ ਸ਼ੁਰੂ ਹੋਈ ਹੈ। ਉਸ ਤੋਂ ਪਹਿਲਾਂ ਸਿਰਫ ਮੱਥਾ ਟਿਕਾਉਣ ਤੱਕ ਸੀਮਤ ਹੁੰਦਾ ਸੀ। ਇਹ ਨਵਾਂ ਕੰਮ ਸ਼ੁਰੂ ਹੋਇਆ, ਇਸ ਕਰਕੇ ਨਵੇਂ ਕੰਮ ਦੇ ਲਈ ਉਹ ਸਮੇਂ ਦਾ ਪ੍ਰਬੰਧ ਹੋਣਾ ਹੁੰਦਾ। ਇਹਨੂੰ ਆਪਾਂ ਕਿਉਂਕਿ ਜਿਹੜੇ ਬੰਦੇ ਬਾਈ ਹੁਣੀ ਬੋਲ ਕੇ ਗਏ ਨੇ, ਬੱਕਰੀਆਂ ਦੀ ਮੰਡੀ ਲਾਉਣ ਵਾਲੇ ਨੇ, ਇਹ ਕੋਈ ਪ੍ਰੋਪਰ ਢੰਗ ਨਾਲ ਪੰਚਾਇਤ ਨਾਲ ਸੰਪਰਕ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਮੇਲੇ ਦਾ ਪ੍ਰਬੰਧ ਦੇਖਦੇ ਨਾਲ ਕਰਕੇ ਆਏਗੀ ਤਾਂ ਅੱਗੇ ਤੋਂ ਪ੍ਰਬੰਧ ਕਰਿਆ ਜਾਏਗਾ। ਜਿਹੜੇ ਪੁਰਾਣੇ ਬਜ਼ੁਰਗ ਖੜੇ ਨੇ ਸਾਰੇ ਸਿਰਫ ਮੱਥਾ ਟਿਕਾਉਂਦੇ ਸੀ ਉਹ ਪਸ਼ੂਆਂ ਦਾ, ਕੋਈ ਵੀ ਮੰਡੀ ਨਹੀਂ ਸੀ ਲਾਉਂਦਾ। ਇਹ ਵਪਾਰਕ ਖੇਤਰ ਦੇ ਵਿੱਚ ਹੁਣ ਐਡ ਹੋਇਆ, ਤਾਂ ਫਿਰ ਵੀ ਜਿਹੜੇ ਇਹ ਚੀਜ਼ ਦਾ ਜਿਹੜਾ ਪਿਆਰ ਆ, ਪਸ਼ੂ ਪਾਲਕਾਂ ਦਾ ਪਿਆਰ ਆ, ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਆਮ ਆਦਮੀ ਪਾਰਟੀ ਵੱਲੋਂ ਸਰਬਜੀਤ ਸਿੰਘ ਸਰਪੰਚ ਬਣੇ ਨੇ ਹੁਣੇ ਤਾਜ਼ੇ, ਹਲੇ ਤਾਂ ਸ਼ੁਰੂਆਤ ਹੋਇਆ ਇਹਨਾਂ ਦਾ। ਅਗਲੇ ਸਾਲ ਨੂੰ ਅਸੀਂ ਪੰਚਾਇਤ ਵੱਲੋਂ ਵੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੂਰੇ ਨਗਰ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹ ਵਧੀਆ ਪ੍ਰਬੰਧ ਕਰਿਆ ਜਾਵੇ। ਔਰ ਮੇਰਾ ਜ਼ਿਆਦਾ ਜ਼ਿਆਦਾ ਫੋਕਸ ਆ, ਮੈਂ ਤੁਹਾਨੂੰ ਐਵੇਂ ਕਹਿ ਦੇਵਾਂ ਵੀ ਉਹ ਸਾਡੀ ਵਿਰਾਸਤੀ ਗਾਇਕੀ ਦਾ ਉਹਨੂੰ ਅਪਣਾਇਆ ਹੋਇਆ ਦਿਨ ਰਾਤ ਅਸੀਂ ਉਹਦੇ ਤੇ ਜ਼ਿਆਦਾ ਕਰਾਂਗੇ। ਬਾਕੀ ਅਸੀਂ ਪੰਚਾਇਤ ਤੋਂ ਜਿਹੜੇ ਸਹਿਯੋਗ, ਚਾਹੇ ਉਹ ਆਰਥਿਕ ਆ, ਚਾਹੇ ਕੋਈ ਬੰਦਿਆਂ ਦੀ ਲੋੜ ਆ ਜਾਂ ਹੋਰ ਆ, ਉਹਦੇ ਲਈ ਅਸੀਂ ਪੰਚਾਇਤ ਦੇ ਕੋਲੇ ਹਾਜ਼ਰ ਰਹਾਂਗੇ ਜੀ। ਧੰਨਵਾਦ। ਆਪਾਂ ਹੁਣ ਮੇਲਾ ਦੇਖ ਲਈਏ ਸਾਰੇ, ਕਿਉਂਕਿ ਇਹ ਮੇਲਾ ਖਾੜਾ ਖੇਡਣਾ ਜਾਵੇਗਾ, ਗਵੱਈਏ ਦੂਰੋਂ ਦੂਰੋਂ ਆਏ ਨੇ।
ਦੁਕਾਨਦਾਰ ਕਿਤੇ ਲਾਉਣੇ ਖਾਲਾ ਜੀ ਦਾ ਵਾੜਾ ਨਹੀਂ। ਇਸ ਬੋਰਡ ਦੇ ਉੱਤੇ ਜਿਹੜੇ ਅੱਜ ਤੋਂ 40 ਸਾਲ ਪਹਿਲਾਂ ਕਵੀਸਰ ਲੱਗਦੇ ਸੀ, ਆਹ ਢਾਡੀ ਵਗੈਰਾ ਲੱਗਦੇ ਸੀਗੇ, ਉਹੀ ਸੇਮ ਪਰੰਪਰਾ ਨੂੰ ਆਪਾਂ ਚਾਲੂ ਰੱਖੀਏ, ਥੋੜ੍ਹੀ ਜਿਹੀ ਦਿੱਖ ਬਣਾਈਏ, ਸੋਹਣਾ ਬਣਾਈਏ। ਇੱਕ ਸਰਪੰਚ ਸਾਹਿਬ ਮੇਰੀ ਇਹ ਬੇਨਤੀ ਹੈ ਵੀ ਜਿਹੜਾ ਆਹ ਢਹਿਆਂ ਢੁਹਿਆਂ ਵਾਲਾ ਜੁਗਾੜ ਆ, ਜਾਂ ਤਾਂ ਇਹਨਾਂ ਨੂੰ ਕਿਸੇ ਪਾਸੇ ਹੋਰ ਜਗ੍ਹਾ ਦਿੱਤੀ ਜਾਵੇ ਜਾਂ ਇਹਨਾਂ ਨਾਲ ਥੋੜ੍ਹੇ ਪਿਆਰ ਨਾਲ ਸਮਝਾ ਕੇ ਕੋਈ ਹੋਰ ਜਗ੍ਹਾ ਇਹਨਾਂ ਨੂੰ ਤਬਦੀਲ ਕੀਤੀ ਜਾਵੇ। ਇਹਨੂੰ ਵਧੀਆ ਇੱਕ ਪਾਰਕ ਦੇ ਤੌਰ ਤੇ, ਬੱਕਰੀਆਂ ਦੀ ਮੰਡੀ ਦੇ ਤੌਰ ਤੇ ਇੱਕ ਸਾਲ ਮਗਰੋਂ ਮੇਲਾ ਲੱਗਦਾ, ਕਮ ਸੇ ਕਮ 20 ਦਿਨ ਜਾਂ 10 ਦਿਨ ਆਪਾਂ ਨੂੰ ਪਹਿਲਾਂ ਇਹ ਜਗ੍ਹਾ ਦੀ ਸਫਾਈ ਕਰ ਦੇਣੀ ਚਾਹੀਦੀ ਹੈ, ਜਿਹੜਾ ਕਿ ਦੁਨੀਆ ਦਿੱਖ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆ। ਬੱਕਰੀ ਪਾਲਣ ਦਾ ਕਿੱਤਾ ਇੱਕ ਇਹੋ ਜਿਹਾ ਕਿੱਤਾ ਹੋ ਗਿਆ ਹੁਣ, ਜਿਹੜੀ ਹਰ ਇੱਕ ਬੰਦੇ ਦੇ ਮਨ ਦੀ ਚੁਆਇਸ ਹੈ, ਮੈਂ ਵੀ ਬੱਕਰੀ ਪਾਲਾਂ, ਮੈਂ ਵੀ ਬੱਕਰੀ। ਆਪਾਂ ਨੂੰ ਦੁੱਧ ਵੀ ਦਿੰਦੀ ਆ, ਪਿਆਰ ਵੀ ਦਿੰਦੀ ਆ, ਖਾਣ ਨੂੰ ਫੇਰ ਆਪਣੇ ਕੋਲ ਆਉਂਦੀ ਆ, ਇਹ ਸਾਰੇ ਕੰਮ ਦਿੰਦੀ ਆ। ਲੋਕਾਂ ਦਾ ਰੁਝਾਨ ਸਾਰੇ ਪਾਸਿਓਂ ਹਟ ਕੇ ਹੁਣ ਇੱਧਰ ਨੂੰ ਹੋਇਆ ਗਿਆ। ਇਸ ਕਰਕੇ ਹੁਣ ਕਿੱਡੀ ਕਿੱਡੀ ਦੂਰ ਤੋਂ ਬੱਕਰੀਆਂ ਆ ਰਹੀਆਂ ਨੇ। ਮੇਰੇ ਵੀਰ ਬੇਨਤੀ ਹੈ ਵੀ ਬੱਕਰੀਆਂ ਵਾਲਿਆਂ ਵਾਸਤੇ ਵੀ ਇਹ ਜਗ੍ਹਾ ਇੱਕ ਦਰਸ਼ਨੀ। ਹੁਣ ਲੋਕੀ ਐਡੇ ਐਡੇ ਬੜੀ ਕੰਪੀਟੀਸ਼ਨ ਕਰਾਉਂਦੇ ਨੇ, ਇਹ ਕੰਪੀਟੀਸ਼ਨ ਘੱਟ ਨਹੀਂ ਹੈਗਾ, ਕਿਉਂਕਿ ਦੂਰੋਂ ਬੱਕਰੀਆਂ ਆਉਂਦੀਆਂ ਨੇ, ਬੱਕਰੀਆਂ ਨੂੰ ਖੜਨ ਨੂੰ ਜਗ੍ਹਾ ਨਹੀਂ, ਪਾਣੀ ਨੂੰ ਜਗ੍ਹਾ ਨਹੀਂ, ਕਿੰਨੀ ਗੰਦਗੀ ਹੈ, ਇਹਦੀ ਸਫਾਈ ਕੀਤੀ ਜਾਵੇ। ਪੰਚਾਇਤ ਕਿਸੇ ਪੱਖ ਨੂੰ ਵੀ ਕਰਕੇ ਇਹਦੇ ਵਾਸਤੇ ਸਪੈਸ਼ਲ ਗ੍ਰਾਂਟ ਰੱਖੇ, ਕਵੀਸਰਾਂ ਵਾਸਤੇ, ਢਾਡੀਆਂ ਵਾਸਤੇ ਜਗ੍ਹਾ ਖੁੱਲੀ ਹੋਣੀ ਚਾਹੀਦੀ ਹੈ। ਆਰਾਮ ਨਾਲ ਸੁਣਨ ਤੇ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਜਰਗ ਦਾ ਮੇਲਾ, ਮੇਲਾ ਕਿ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂ, ਮੁੰਡਾ ਤਾਂ ਘਰੇ ਹੀ ਰਹਿੰਦਾ, ਬੁੜਾ ਵਿਚਾਰਾ ਆ ਜਾਂਦਾ। ਮੇਲਾ ਦੇਖਣ ਯੋਗ ਆ। ਮੈਂ ਪਿੰਡ ਵਾਲਿਆਂ ਦਾ, ਗਵੱਈਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਸਰਪੰਚ ਸਾਹਿਬ ਆ ਸਾਡੇ ਵੀਰ ਜੀ, ਇਹ ਵੀ ਦੱਸ।